ਪਹਿਲਾਂ C M ਸਾਹਿਬ ਨੇ ਕੋਈ ਮੈਟਰ ਨਹੀਂ ਸੀ, ਜੇ ਰਿਜੈਕਟ ਪਹਿਲਾਂ ਵੀ ਹੋਈਆਂ, ਇਹਨੂੰ ਪੋਲੀਟੀਕਲ ਮੈਟਰ ਆਪ ਬਣਾਇਆ ਵੀ ਇਹ ਜੀ ਜਾਣ ਕੇ ਕੀਤਾ, ਜਾਣ ਕੇ ਕੀਤਾ ਇਹਨਾਂ ਨੇ। ਅਫੀਸ਼ੀਅਲ ਬਿਆਨ ਇਹ ਸਾਬਤ ਕਰ ਰਿਹਾ ਕਿ ਜੋ ਸੁਨੀਲ ਜਾਖੜ ਕਹਿ ਗਏ ਉਹ ਝੂਠ ਸੀ।
ਵੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਕਰਕੇ ਰਿਜੈਕਟ ਹੋਈ।
ਯੈਸ, ਭਗਵੰਤ ਮਾਨ ਫੇਰ ਆ ਜਾਂਦੇ ਆ, ਮੈਂ ਰਾਜਨੀਤੀ ਛੱਡ ਦੂੰ, ਗੁੱਸੇ 'ਚ ਆ ਗਏ ਬਹੁਤ, ਐ ਤੜਫਣ ਲੱਗੇ ਇਸ ਗੱਲ ਦੇ ਉੱਤੇ।
ਹਾਂ ਹਾਂ ਬਿਲਕੁਲ,
ਤੁਸੀਂ ਸਾਬਤ ਕਰ ਦਿਓ, ਰਾਜਨੀਤੀ ਛੱਡ ਦੂੰਗਾ। ਇਹ ਤੋਂ ਬਾਅਦ ਕਹਿ ਸਕਦਾ
ਸੀਐਮ ਨੇ ਤਾਂ ਇਹ ਕਹਿਤਾ ਅਸੀਂ ਪੰਜਾਬ ਉੱਥੇ ਪੰਜਾਬ ਭਵਨ ਚਲਾ ਦਿਆਂਗੇ ਜਾ ਕੇ ਝਾਕੀ।
ਦਿੱਲੀ ਦੀਆਂ ਸੜਕਾਂ ਤੇ ਘੁਮਾਵਾਂਗੇ।
ਅਸੀਂ ਤਾਂ ਉਹ ਵੀਹ ਜਨਵਰੀ ਨੂੰ ਝਾਕੀ ਪੰਜਾਬ ਭਵਨ ਦਿੱਲੀ ਲਿਜਾ ਕੇ ਖੜਾ ਦਾਂਗੇ। ਅਸੀਂ ਤਾਂ ਉੱਥੇ ਰੋਜ਼ ਦਿੱਲੀ ਦੀਆਂ ਸੜਕਾਂ ਤੇ ਕੱਢਿਆ ਕਰਾਂਗੇ।
ਪਹਿਲਾਂ ਸੀਐਮ ਨੇ ਆ ਕੇ ਕਿਹਾ ਪੰਜਾਬ ਦੀ ਝਾਕੀ ਨਾਲ ਨਹੀਂ ਲਈ, ਪੰਜਾਬ ਨਾਲ ਧੱਕਾ। ਫਿਰ ਜਾਖੜ ਆਏ, ਲੋਕਾਂ ਨੇ ਕਿਹਾ ਨਹੀਂ ਯਾਰ ਜਾਖੜ ਝੂਠ ਬੋਲਦਾ। ਤਾਂ ਲੋਕ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਐ। ਪੰਜਾਬ ਦੇ ਲੋਕਾਂ ਨੂੰ ਮੂਰਖ ਨਾ ਸਮਝਿਆ ਕਰੋ ਬਿਆਨ ਦੇਣ ਵੇਲੇ ਵੀ ਅਸੀਂ ਬਿਆਨ ਦਾਗ ਦਿਆਂਗੇ ਲੋਕ ਮੰਨ ਲੈਣ। ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਦੋਂ ਇਹ ਰਿਜੈਕਟ ਹੁੰਦੀ ਹੈ ਤਾਂ ਇਹਦੇ ਚੋਂ ਆਮ ਆਦਮੀ ਪਾਰਟੀ ਨੇ ਓਪਰਚੁਨਿਟੀ ਦੇਖੀ ਕਿ ਭਾਈ ਰਿਜੈਕਟ ਕਰਤੀ, ਪੰਜਾਬ ਦੇ ਲੋਕਾਂ ਦਾ ਸੈਂਟੀਮੈਂਟ ਹੈ ਬੀਜੇਪੀ ਦੇ ਤੇ ਕੇਂਦਰ ਸਰਕਾਰ ਦੇ ਖਿਲਾਫ, ਉਸ ਸੈਂਟੀਮੈਂਟ ਨੂੰ ਹੋਰ ਵੱਡਾ ਕਰੋ।
ਸਤਿ ਸ਼੍ਰੀ ਅਕਾਲ, ਸਵਾਗਤ ਹੈ, ਮੈਂ ਪ੍ਰਵਿੰਦਰ ਸਿੰਘ। ਇਸ ਵਾਰ ਛੱਬੀ ਜਨਵਰੀ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਨਹੀਂ ਦਿਖੇਗੀ। ਪੱਛਮੀ ਬੰਗਾਲ ਅਤੇ ਪੰਜਾਬ ਦੀ ਝਾਕੀ ਨੂੰ ਰਿਜੈਕਟ ਕਰ ਦਿੱਤਾ ਗਿਆ ਹੈ। ਸਿਆਸਤ ਵੀ ਬਹੁਤ ਹੋ ਰਹੀ ਹੈ। ਸਵਾਲ ਇਹ ਹੈ ਕਿ ਗਲਤੀ ਕਿਸ ਦੀ ਹੈ, ਕਾਰਨ ਕੀ ਹੈ ਇਸ ਰਿਜੈਕਸ਼ਨ ਦਾ। ਪੂਰੀ ਚਰਚਾ ਦੇ ਲਈ ਹਮੇਸ਼ਾ ਦੀ ਤਰ੍ਹਾਂ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Simranjot Singh Makkar. ਮੱਕੜ ਸਾਹਿਬ, ਸਵਾਗਤ ਹੈ।
ਧੰਨਵਾਦ।
ਰਿਜੈਕਟ ਹੋ ਗਈ ਹੈ ਪੰਜਾਬ ਦੀ ਝਾਕੀ, ਗਲਤੀ ਕਿੱਥੇ ਰਹੀ, ਕੀ ਕਾਰਨ ਹੋ ਗਿਆ ਜਾਂ ਫਿਰ ਵਾਕਈ ਪੰਜਾਬ ਨਾਲ ਵਿਤਕਰਾ ਹੋਇਆ?
ਦੇਖੋ, ਇਹਦੇ 'ਚ ਜਿਹੜੀ ਪੋਲੀਟੀਕਲ ਐਂਗਲ ਹੈ ਨਾ, ਉਹ ਸ਼ੁਰੂਆਤ ਆਮ ਆਦਮੀ ਪਾਰਟੀ ਵੱਲੋਂ ਕੀਤੀ ਜਾਂਦੀ ਹੈ, ਫਿਰ ਬੀਜੇਪੀ ਮਿਸ ਇਨਫੋਰਮੇਸ਼ਨ ਦਾ ਤੜਕਾ ਲਾਉਂਦੀ ਹੈ ਉਹਦੇ 'ਚ, ਸੁਨੀਲ ਕੁਮਾਰ ਜਾਖੜ, ਤੇ ਫਿਰ ਫਾਈਨਲੀ ਸਰਕਾਰ ਨੂੰ ਇਹਦੇ 'ਚ ਇੰਟਰਵੀਨ ਕਰਨਾ ਪੈਂਦਾ ਮੈਟਰ ਦੇ ਵਿੱਚ।
ਜੀ ਠੀਕ ਹੈ ਜੀ।
ਹੁਣ ਇੱਕ ਪਾਸੇ ਸਭਾ ਦੇ ਦਿਨ ਚੱਲ ਰਹੇ ਸੀ, ਸਭਾ ਦੇ ਦਿਨਾਂ ਦੇ ਵਿੱਚ ਆਖਰੀ ਦਿਨ ਮੁੱਖ ਮੰਤਰੀ ਪ੍ਰੈਸ ਕਾਨਫਰੰਸ ਕਰਦੇ ਨੇ, ਸਾਰੇ ਮੀਡੀਆ ਨੂੰ ਮੈਸੇਜ ਆ ਜਾਂਦਾ ਕਿ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਪੰਜਾਬ ਕਰਨ ਲੱਗੇ ਆ।
ਜੀ।
ਸਾਰਿਆਂ ਨੂੰ ਧਿਆਨ ਹੁੰਦਾ ਵੀ ਪਤਾ ਨਹੀਂ ਕੀ ਗੱਲ ਹੋਣ ਲੱਗੀ ਜਿਹੜੀ ਇਹੋ ਜਿਹੀ ਪ੍ਰੈਸ ਕਾਨਫਰੰਸ ਹੈ। ਤੇ ਪ੍ਰੈਸ ਕਾਨਫਰੰਸ 'ਚ ਜਿਹੜੀ ਆਪਾਂ ਸਾਰਿਆਂ ਨੇ ਦੇਖੀ ਕਿ ਉਹਨਾਂ ਨੇ ਕਿਹਾ ਸੀ ਆਹ ਝਾਂਕੀਆਂ ਦਿਖਾ ਕੇ ਬਾਕੀ ਵੀ ਆਹ ਝਾਕੀਆਂ ਸੀ ਭੇਜੀਆਂ ਸੀ ਤੇ ਜਾਣ ਬੁੱਝ ਕੇ ਰਿਜੈਕਟ ਕਰ ਦਿੱਤੀ ਗਈ, ਇਹ ਮੁੱਖ ਮੰਤਰੀ ਪਹਿਲਾਂ ਦੋਸ਼ ਲਾਉਂਦੇ ਆ।
ਹੂੰ ਠੀਕ ਹੈ।
ਹੁਣ ਇੱਥੇ ਇਹ ਮਿਸ ਇਨਫੋਰਮੇਸ਼ਨ ਦਾ ਦੌਰ ਜਿਹੜਾ ਜਿਹੜਾ ਪਹਿਲਾਂ ਪੋਲੀਟੀਕਲ ਸਵਾਲ ਜਿਹੜਾ ਮੁੱਖ ਮੰਤਰੀ ਪੰਜਾਬ ਵੱਲੋਂ ਕੀਤਾ ਜਾਂਦਾ ਹੈ। ਹੁਣ ਇੱਥੇ ਕੁਐਸਚਨ ਇਹ ਅਰਾਈਜ਼ ਹੁੰਦਾ ਹੈ ਕਿ ਕੀ ਜਦੋਂ ਤੋਂ ਅਸੀਂ ਛੱਬੀ ਜਨਵਰੀ ਮਨਾ ਰਹੇ ਹਾਂ ਉਦੋਂ ਤੋਂ ਲੈ ਕੇ ਹੁਣ ਤੱਕ ਹਰ ਸਾਲ ਪੰਜਾਬ ਦੀ ਝਾਕੀ ਗਈ ਹੈ?
ਜੀ, ਸਵਾਲ ਇਹ ਹੈ ਕਿ ਇਹ ਪਹਿਲੀ ਵਾਰ ਰਿਜੈਕਟ ਹੋਈ ਹੈ, ਇਸ ਤੋਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ?
ਨਹੀਂ, ਇਹ ਤਾਂ ਇਹ ਤਾਂ ਦੇਖੋ ਨਾ, ਇਸ ਤੋਂ ਪਹਿਲਾਂ ਵੀ ਰਿਜੈਕਟ ਹੋਈਆਂ ਨਾ, ਤਾਂ ਇਹ ਪ੍ਰੋਸੈਸ ਹੈ ਇੱਕ ਕਿ ਹਰੇਕ ਸਟੇਟ, ਹਰੇਕ ਯੂਨੀਅਨ ਟੈਰੀਟਰੀ ਆਪਦੀ ਝਾਕੀ ਭੇਜਦੀ ਹੈ, ਵੱਖਰੇ ਵੱਖਰੇ ਵਿਸ਼ੇ ਦੇ ਉੱਤੇ ਝਾਕੀਆਂ ਭੇਜੀਆਂ ਜਾ ਸਕਦੀਆਂ, ਉਹ ਪ੍ਰਿਸਕ੍ਰਾਈਬਡ ਹੈ।
ਠੀਕ ਹੈ। ਹੂੰ ਜੀ,
ਫਿਰ ਇਹਦੀ ਇੱਕ ਕਮੇਟੀ ਬਣਦੀ ਹੈ, ਉਹ ਕਮੇਟੀ ਬੈਠ ਕੇ ਝਾਕੀਆਂ ਦੀ ਸਕਰੀਨਿੰਗ ਕਰਦੀ ਹੈ।
ਠੀਕ ਹੈ,
ਸਕਰੀਨਿੰਗ ਤੋਂ ਬਾਅਦ ਸ਼ਾਰਟ ਲਿਸਟਿੰਗ ਹੁੰਦੀ ਹੈ, ਫਿਰ ਪਹਿਲਾ ਰਾਊਂਡ, ਦੂਜਾ ਰਾਊਂਡ, ਤੀਜਾ ਰਾਊਂਡ, ਫਿਰ ਉਹ ਸ਼ਾਰਟ ਲਿਸਟ ਹੋਣ ਤੋਂ ਬਾਅਦ ਫਾਈਨਲ ਝਾਕੀਆਂ ਜਿਹੜੀਆਂ ਉਹ ਉਹਦੀ ਲਿਸਟ ਬਣ ਜਾਂਦੀ ਹੈ।
ਸਿਲੈਕਟ ਹੁੰਦੀਆਂ ਨੇ। ਹੂੰ
ਪੰਦਰਾਂ, ਚੌਦਾਂ, ਪੰਦਰਾਂ, ਸੋਲਾਂ ਵੀ ਹੋ ਜਾਂਦੀਆਂ ਜਿਹੜੀਆਂ ਝਾਕੀਆਂ। ਬਾਕੀ ਫਿਰ ਤੁਹਾਨੂੰ ਪਤਾ ਹੈ ਜਿਹੜੀ ਆਪਣੀ ਤਿੰਨੋਂ ਫੌਜਾਂ ਨੇ, ਜਲ ਸੈਨਾ, ਥਲ ਸੈਨਾ, ਵਾਯੂ ਸੈਨਾ, ਉਹਨਾਂ ਦਾ ਪ੍ਰੋਪਰ ਹੁੰਦਾ, ਫਿਰ ਬੈਂਡ ਹੁੰਦੇ ਨੇ, ਫਿਰ ਸਾਡੀਆਂ ਰੈਜੀਮੈਂਟਸ ਨੇ, ਫਿਰ ਮਤਲਬ ਇਸ ਤਰੀਕੇ ਨਾਲ ਸਾਡੇ ਜਿਹੜੇ ਮੰਤਰਾਲੇ ਨੇ ਉਹਨਾਂ ਦੀਆਂ ਝਾਕੀਆਂ ਹੁੰਦੀਆਂ।
ਜੀ, ਠੀਕ ਹੈ।
ਸੋ ਪੂਰਾ ਉਹ ਜਿਹੜਾ ਗੁਲਦਸਤਾ ਜਿਹੜਾ ਬਣਦਾ। ਤਾਂ ਸਭ ਤੋਂ ਪਹਿਲੀ ਗੱਲ ਹੈ ਕਿ ਜਦੋਂ ਇਹ ਰਿਜੈਕਟ ਹੁੰਦੀ ਹੈ ਤਾਂ ਇਹਦੇ ਚੋਂ ਆਮ ਆਦਮੀ ਪਾਰਟੀ ਨੇ ਓਪਰਚੁਨਿਟੀ ਦੇਖੀ ਕਿ ਭਾਈ ਰਿਜੈਕਟ ਕਰਤੀ, ਪੰਜਾਬ ਦੇ ਲੋਕਾਂ ਦਾ ਸੈਂਟੀਮੈਂਟ ਹੈ ਬੀਜੇਪੀ ਦੇ ਤੇ ਕੇਂਦਰ ਸਰਕਾਰ ਦੇ ਖਿਲਾਫ, ਉਸ ਸੈਂਟੀਮੈਂਟ ਨੂੰ ਹੋਰ ਵੱਡਾ ਕਰੋ।
ਹੂੰ ਠੀਕ ਹੈ।
ਹੁਣ ਇਹਦਾ ਰੀਸੈਂਟ ਪਾਸਟ ਦੇ ਵਿੱਚ ਤੁਸੀਂ ਦੇਖੋ, ਆਮ ਆਦਮੀ ਪਾਰਟੀ ਪੋਲੀਟੀਕਲੀ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਇੱਕ ਵੱਡਾ ਮਸਲਾ ਚੱਲ ਰਿਹਾ ਕਿ ਮਨੀਸ਼ ਸਿਸੋਦੀਆ, ਸੰਜੇ ਸਿੰਘ ਵਰਗੇ ਅੰਦਰ ਬੈਠੇ,
ਠੀਕ ਹੈ,
ਈਡੀ ਦੀ ਗਾਜ ਅਰਵਿੰਦ ਕੇਜਰੀਵਾਲ ਤੇ ਡਿੱਗੀ ਹੋਈ ਹੈ, ਐ ਲਟਕਦਾ ਪਿਆ, ਤਲਵਾਰ ਜਿਹੜੀ ਹੈ ਉਹ ਇੱਥੇ ਰੱਖੀ ਹੋਈ ਹੈ ਧੌਣ ਤੇ।
ਬਿਲਕੁਲ, ਹੂੰ ਠੀਕ ਹੈ।
ਉਹ ਵਿਪਾਸਨਾ ਕੇਂਦਰ ਚਲੇ ਗਏ ਦਸ ਦਿਨ ਵਾਸਤੇ, ਬਾਹਰ ਆਏ ਹੈ ਕੱਲ।
ਹਾਂ, ਕੱਲ੍ਹ ਆਏ।
ਹੁਣ ਇਹ ਵਾਰ-ਵਾਰ ਇਹਦਾ ਸਾਰਿਆਂ ਦਾ ਧਿਆਨ ਹੈ ਵੀ ਕਿਤੇ ਕੇਜਰੀਵਾਲ ਅੰਦਰ ਜਾਊ, ਕੇਜਰੀਵਾਲ ਅੰਦਰ ਜਾਊ।
ਹੂੰ
ਹੁਣ ਜਦੋਂ ਤੁਸੀਂ ਸਿੰਪਥੀ ਕੱਲ ਨੂੰ ਮੰਨ ਲਓ ਅਰਵਿੰਦ ਕੇਜਰੀਵਾਲ ਅੰਦਰ ਚਲੇ ਜਾਂਦੇ ਹੈ, ਤਾਂ ਅੰਦਰ ਜਾਣ ਤੋਂ ਪਹਿਲਾਂ ਇੱਕ ਭੂਮਿਕਾ ਤਿਆਰ ਕਰਨੀ ਹੈ, ਸਿੰਪਥੀ ਲੈਣੀ ਹੈ ਲੋਕਾਂ ਤੋਂ, ਲੋਕਾਂ 'ਚ ਇਹ ਜਾਣਾ ਵੀ ਦੇਖੋ ਜੀ ਧੱਕਾ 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 ਧੱਕਾ।
ਅੱਛਾ, ਠੀਕ ਹੈ, ਧੱਕਾ,
ਤਾਂ ਕਈ ਵਾਰੀ ਅਸੀਂ ਓਵਰ ਕ੍ਰਿਟੀਕਲ ਵੀ ਹੋ ਜਾਂਦੇ ਹਾਂ।
ਠੀਕ ਹੈ,
ਇਹ ਨਹੀਂ ਹੈ ਕਿ ਕੋਈ ਕੇਂਦਰ ਸਰਕਾਰ ਪੰਜਾਬ ਲਈ ਬਹੁਤ ਚੰਗੀ ਹੈ।
ਹੂੰ ਵਿਤਕਰਾ ਹੁੰਦਾ ਰਿਹਾ।
ਕਿਸਾਨ ਅੰਦੋਲਨ ਤੋਂ ਬਾਅਦ ਤਾਂ ਤੁਸੀਂ ਘਾਟੇ ਹੀ ਘਾਟੇ ਖਾਧੇ ਹੈ। ਤੁਸੀਂ ਤਾੜੀਆਂ ਮਾਰ ਕੇ ਪੱਟਾਂ ਤੇ ਹੱਥ ਨਾ ਮਾਰਿਆ ਕਰੋ ਕਿਸਾਨ ਅੰਦੋਲਨ ਜਿੱਤ ਗਏ।
ਹੂੰ
ਉਸ ਤੋਂ ਬਾਅਦ ਤਾਂ ਜੋ ਨੁਕਸਾਨ ਤੁਸੀਂ ਹਰ ਰੋਜ਼ ਹੀ ਨੁਕਸਾਨ ਕਰਾ ਰਹੇ ਆ। ਬੀ ਐਸ ਐਫ ਦਾ ਦਾਇਰਾ ਉਹਨਾਂ ਨੇ ਵਧਾਤਾ, ਬੀ ਬੀ ਐਮ ਬੀ ਚੋਂ ਤੁਹਾਡਾ ਪੱਤਾ ਉਹਨਾਂ ਨੇ ਕੱਟਤਾ, ਤੁਹਾਡੀ ਐਜੂਕੇਸ਼ਨ ਪਾਲਿਸੀ ਲਾਗੂ ਕਰਾਉਣ ਦੇ ਵਿੱਚ ਉਹਨਾਂ ਨੇ ਤੁਹਾਡੀ ਚੀਕ ਕਢਾ ਰੱਖੀ ਹੈ।
ਹਾਂ,
ਜੀਐਸਟੀ ਉਹ ਤੁਹਾਡਾ ਨਹੀਂ ਦਿੰਦੇ ਪਏ, ਹੈਲਥ ਵਾਲਾ ਫੰਡ ਤੁਹਾਡਾ ਬੰਦ ਕਰਤਾ ਉਹਨਾਂ ਨੇ, ਸਕੀਮਾਂ ਤੁਹਾਡੀਆਂ ਬੰਦ ਕਰਤੀਆਂ ਉਹਨਾਂ ਨੇ।
ਆਰ ਡੀ ਐਫ ਨਹੀਂ ਦੇ ਰਹੇ, ਐਸ ਵਾਈ ਐਲ ਨੂੰ ਲੈ ਕੇ ਦਬਕੇ ਦਬਕਾ ਮਾਰ ਰਹੇ ਨੇ।
ਦੱਸੋ ਫਿਰ ਐਸ ਵਾਈ ਐਲ ਦੇ ਉੱਤੇ ਅਗਲੇ ਉਹ ਤਕਰੀਬਨ ਤਕਰੀਬਨ ਤਿਆਰ ਨੇ ਜੀ ਐਸ ਵਾਈ ਐਲ ਚਾਲੂ ਕਰਾਉਣ ਦੇ ਵਿੱਚ। ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖਿਓ, ਐਚ ਐਸ ਫੁਲਕਾ ਨੇ ਕਿਹਾ ਸੀ ਅਸੀਂ ਸਾਰਾ ਕੁਝ ਹਾਰ ਚੁੱਕੇ ਹਾਂ ਆਲਮੋਸਟ, ਹੁਣ ਤਾਂ ਮਿਹਨਤ ਰਹਿ ਗਈ ਸਾਡੇ ਪੱਲੇ।
ਅੱਛਾ। ਹੂੰ। ਠੀਕ ਹੈ।
ਠੀਕ ਹੈ, ਤਾਂ ਤੁਸੀਂ ਓਵਰਆਲ ਸਿਨੈਰੀਓ ਦੇ ਵਿੱਚ ਤੁਸੀਂ ਜਦੋਂ ਇਹਨੂੰ ਕੰਪੇਅਰ ਕਰੋਗੇ ਗੱਲ ਨੂੰ ਆ ਕੇ, ਤਾਂ ਤੁਸੀਂ ਕਿਤੇ ਖੜਦੇ ਨਹੀਂ ਪਏ।
ਹੂੰ।
ਹੁਣ ਇਸ ਪੂਰੇ ਦੇ ਵਿੱਚ ਬੜੀ ਵਧੀਆ ਚੀਜ਼ ਇਹਨਾਂ ਨੇ, ਜਿਹੜੀ ਮੀਡੀਆ ਮੈਨੇਜਮੈਂਟ ਹੈ ਨਾ, ਬੀਜੇਪੀ ਇਹਦੀ ਮਾਸਟਰ ਮੰਨੀ ਜਾਂਦੀ ਹੈ ਵੀ ਮੀਡੀਆ ਕੰਟਰੋਲ 'ਚ ਹੈ।
ਜੀ। ਬਿਲਕੁਲ।
ਮੇਰੀ ਆਬਜ਼ਰਵੇਸ਼ਨ ਹੈ ਕਿ ਆਮ ਆਦਮੀ ਪਾਰਟੀ ਤੋਂ ਵਧੀਆ ਕੋਈ ਕਰ ਹੀ ਨਹੀਂ ਸਕਦਾ। ਮਤਲਬ ਇਹਨੂੰ ਪੋਜ਼ਿਟਿਵਲੀ ਵਧੀਆ ਨਹੀਂ ਹੈ,
ਉਹਨਾਂ ਲਈ ਵਧੀਆ।
ਉਹਨਾਂ ਲਈ ਵਧੀਆ ਹੈ ਵੀ ਜਿੰਨਾ ਇਹ ਤੇਜ਼ ਨੇ ਇਸ ਗੱਲ 'ਚ ਕੋਈ ਨਹੀਂ।
ਹਾਂ।
ਤਾਂ ਇਹਨਾਂ ਨੇ ਸਭ ਤੋਂ ਪਹਿਲਾਂ ਇਹਨਾਂ ਦੀ, ਫਿਰ ਇੱਧਰ ਬੀਜੇਪੀ ਵੱਲ ਵੀ ਆਉਣਾ ਮੈਂ।
ਹੂੰ। ਠੀਕ ਹੈ।
ਪਹਿਲਾਂ ਸੀਐਮ ਸਾਹਿਬ ਨੇ ਕੋਈ ਮੈਟਰ ਨਹੀਂ ਸੀ, ਜੇ ਰਿਜੈਕਟ ਪਹਿਲਾਂ ਵੀ ਹੋਈਆਂ, ਇਹਨੂੰ ਪੋਲੀਟੀਕਲ ਮੈਟਰ ਆਪ ਬਣਾਇਆ ਵੀ ਇਹ ਜੀ ਜਾਣ ਕੇ ਕੀਤਾ, ਜਾਣ ਕੇ ਕੀਤਾ ਇਹਨਾਂ ਨੇ।
ਠੀਕ ਹੈ। ਧੱਕਾ ਹੋ ਗਿਆ।
ਹੋਇਆ ਹੁਣ ਵੈਸਟ ਬੰਗਾਲ ਦੀ ਵੀ ਰਿਜੈਕਟ ਹੈ, ਪਤਾ ਤੁਹਾਨੂੰ?
ਬਿਲਕੁਲ ਬਿਲਕੁਲ।
ਹੁਣ ਮਮਤਾ ਨਾਲੋਂ ਵੱਧ ਸਿੰਗ ਤਾਂ ਨਹੀਂ ਫਸਦੇ ਮੋਦੀ ਦੇ ਭਗਵੰਤ ਮਾਨ ਜਾਂ ਕੇਜਰੀਵਾਲ ਨਾਲ, ਜਿੰਨੇ ਮਮਤਾ ਨਾਲ ਬੀਜੇਪੀ ਦੇ ਸਿੰਗ ਫਸੇ ਹੋਏ ਆ।
<laughs> ਸਹੀ ਹੈ। ਬਿਲਕੁਲ। ਕੋਈ ਸ਼ੱਕ ਨਹੀਂ।
ਹੁਣ ਉਹਦੇ ਵਿੱਚ ਇਹ ਗੱਲ ਨਿਕਲੀ ਵੀ ਜਦੋਂ ਇਹਨਾਂ ਨੇ ਕਿਹਾ ਤਾਂ ਉਦੋਂ ਬਾਅਦ ਹਲਕੀ ਗੱਲ ਸੁਨੀਲ ਜਾਖੜ ਕਰ ਗਏ ਬਹੁਤ।
ਅੱਛਾ।
ਪਹਿਲਾਂ ਤਾਂ ਇਹਨਾਂ ਨੇ ਇਹਨੂੰ ਪੋਲੀਟੀਕਲ ਕਰ ਲਿਆ ਗੱਲ ਨੂੰ, ਫਿਰ ਉਦੋਂ ਬਾਅਦ ਹਲਕੀ ਗੱਲ ਕਰ ਗਏ ਸੁਨੀਲ ਜਾਖੜ।
ਹਾਂ।
ਅੱਛਾ, ਇਹ ਹੋਰ ਤੁਹਾਨੂੰ ਦੱਸਦਾ, ਪਿਛਲੇ ਸਾਲ ਵੀ ਰਿਜੈਕਟ ਹੋਈ ਸੀ।
ਹਾਂ, ਬਿਲਕੁਲ ਹੋਈ ਸੀ।
ਪਿਛਲੇ ਸਾਲ ਪੰਜਾਬੀਆਂ ਨੇ ਰਿਐਕਸ਼ਨ ਬਹੁਤ ਦਿੱਤਾ ਸੀ, ਸੋਸ਼ਲ ਮੀਡੀਆ ਭਰ ਗਿਆ ਸੀ ਪੰਜਾਬ ਨਾਲ ਧੱਕਾ ਧੱਕਾ ਧੱਕਾ।
ਹੂੰ।
ਸ਼ਾਇਦ ਮੈਨੂੰ ਲੱਗਦਾ ਇਸ ਵਾਰੀ ਸੀਐਮ ਦੀ ਥਿੰਕ ਟੈਂਕ ਨੂੰ ਲੱਗਿਆ ਐਤਕੀ ਵੀ ਐਂ ਹੀ ਹੋਊਗਾ।
ਹੂੰ।
ਐਤਕੀ ਲੋਕਾਂ ਨੇ ਇੰਨਾ ਵੱਡੇ ਪੱਧਰ ਤੇ ਰਿਐਕਸ਼ਨ ਨਹੀਂ ਦਿੱਤਾ, ਕਿਉਂਕਿ ਲੋਕ ਇਸ ਗੱਲ ਨੂੰ ਸਮਝ ਰਹੇ ਸੀ ਵੀ ਯਾਰ ਇਹ ਪਾਰਟ ਆਫ ਪ੍ਰੋਸੈਸ ਨੇ, ਪਹਿਲਾਂ ਵੀ ਰਿਜੈਕਟ ਹੁੰਦੀਆਂ ਆਈਆਂ, ਕੋਈ ਪਹਿਲੀ ਵਾਰ ਤਾਂ ਹੋਈ ਨਹੀਂ।
ਠੀਕ ਹੈ।
ਸੁਨੀਲ ਜਾਖੜ ਜਮਾਂ ਹੀ ਝੂਠ ਬੋਲ ਗਏ ਆ ਕੇ, ਉਹ ਝੂਠ ਹੀ ਸਾਬਤ ਹੋ ਗਿਆ।
ਅੱਛਾ।
ਉਹ ਕਿਉਂ ਹੋਇਆ ਉਹਦੇ ਤੇ ਆਪਾਂ ਆ ਜਾਂਦੇ ਹਾਂ, ਕਿਉਂਕਿ ਡਿਫੈਂਸ ਮਿਨਿਸਟਰੀ ਦਾ ਅਫੀਸ਼ੀਅਲ ਬਿਆਨ ਆ ਗਿਆ।
ਜੀ ਜੀ। ਹਾਂ, ਉਹ
ਅਫੀਸ਼ੀਅਲ ਬਿਆਨ ਇਹ ਸਾਬਤ ਕਰ ਰਿਹਾ ਕਿ ਜੋ ਸੁਨੀਲ ਜਾਖੜ ਕਹਿ ਗਏ ਉਹ ਝੂਠ ਸੀ।
ਵੀ ਭਗਵੰਤ ਮਾਨ ਤੇ ਕੇਜਰੀਵਾਲ ਦੀ ਫੋਟੋ ਕਰਕੇ ਰਿਜੈਕਟ ਹੋਈ।
ਯੈਸ, ਉਹ ਆ ਕੇ ਕਹਿੰਦੇ ਜੀ ਇਹ ਤਾਂ ਜੀ ਕੇਜਰੀਵਾਲ ਤੇ ਭਗਵੰਤ ਮਾਨ ਦੀ ਫੋਟੋ ਲਾਈ ਸੀ, ਇਹਨਾਂ ਨੇ ਕਿਹਾ ਸਾਡੀ ਫੋਟੋ ਲੱਗੂਗੀ, ਜਦ ਕਿ ਮਾਡਲ ਬਣ ਕੇ ਜਾਂਦਾ ਹੈ ਔਰ ਉੱਥੇ ਹੁੰਦਾ। ਜੇ ਇਹੋ ਜੀ ਵੈਸੇ ਵੀ ਇਹ ਗੱਲ ਸੁਣਨ ਦੇ ਵਿੱਚ ਹੀ ਠੀਕ ਨਹੀਂ ਲੱਗ ਰਹੀ, ਕੋਈ ਵੀ ਸੀਐਮ ਪਾਰਟੀ ਦਾ ਕਨਵੀਨਰ ਆਪਦੀ ਫੋਟੋ ਛੱਬੀ ਜਨਵਰੀ ਵਾਲੇ ਉਹਦੇ ਤੇ ਕਦੇ ਕੋਈ ਕਿਤੇ ਲੱਗੀ ਅੱਜ ਤੱਕ, ਮੈਨੂੰ ਇਹ ਦੱਸੋ।
ਠੀਕ ਹੈ। ਨਹੀਂ ਲਾਊਗਾ। ਬਿਲਕੁਲ।
ਇਹ ਇਹ ਬਿਲਕੁਲ ਥੱਲੜੇ ਪੱਧਰ ਦੀ ਰਾਜਨੀਤੀ ਦੀ ਗੱਲ ਸੀ। ਹੁਣ ਇਹ ਕਿਉਂ ਸੀ? ਇਹ ਮਿਸ ਇਨਫੋਰਮੇਸ਼ਨ ਦੀ ਜਿਹੜਾ ਦੌਰ ਚੱਲ ਰਿਹਾ ਨਾ ਰਾਜਨੀਤੀ ਦਾ, ਸਾਰੀਆਂ ਪਾਰਟੀਆਂ ਦਾ, ਕੋਈ ਇਹ ਨਹੀਂ ਆਮ ਆਦਮੀ ਪਾਰਟੀ ਇਹਦੇ 'ਚ ਘੱਟ ਹੈ ਤੇ ਬੀਜੇਪੀ ਜ਼ਿਆਦਾ ਹੈ, ਸਾਰੇ ਇੱਕੋ।
ਹੂੰ। ਠੀਕ ਹੈ।
ਮੈਂ ਤੁਹਾਨੂੰ ਦੱਸਿਆ ਸ਼ੁਰੂਆਤ ਇਹਨਾਂ ਨੇ ਕੀਤੀ, ਉਹਨਾਂ ਨੇ ਫਿਰ ਉਸ ਤੋਂ ਬਾਅਦ ਸਿਰਾ ਹੀ ਲਾਤਾ ਸਿਖਰ, ਉਸ ਝੂਠ ਵਾਲਾ ਕਮਾਲ ਕਰ ਗਏ।
ਜੀ। <laughs> ਠੀਕ ਹੈ।
ਔਰ ਸੁਨੀਲ ਜਾਖੜ ਵਰਗਾ ਜਿਹੜਾ ਉਹ ਇੰਨਾ ਮੰਝਿਆ ਵੈਟਰਨ ਸਿਆਸਤਦਾਨ ਨੂੰ ਇਹ ਜਿਹੀ ਗੱਲ ਕਰੇ, ਗੱਲ ਸਮਝ ਨਹੀਂ ਆਈ ਕਿਉਂ ਕਰ ਗਏ ਉਹ ਗੱਲ।
ਬਿਲਕੁਲ।
ਭਗਵੰਤ ਮਾਨ ਫੇਰ ਆ ਜਾਂਦੇ ਆ, ਮੈਂ ਰਾਜਨੀਤੀ ਛੱਡ ਦੂੰ, ਗੁੱਸੇ 'ਚ ਆ ਗਏ ਬਹੁਤ, ਐ ਤੜਫਣ ਲੱਗ ਗਏ ਇਸ ਗੱਲ ਦੇ ਉੱਤੇ।
ਹਾਂ ਹਾਂ ਬਿਲਕੁਲ।
ਅੱਜ ਤਾਂ ਮੇਰੇ ਖਿਆਲ ਅਜੀਤ 'ਚ ਛਪੀ ਹੈ ਸ਼ਾਇਦ, ਮੈਂ ਕਟਿੰਗ ਦੇਖ ਰਿਹਾ ਸੀ, ਉਹਨਾਂ ਨੇ ਲਾ ਹੀ ਦਿੱਤੀ ਵੀ ਸੀਐਮ ਤੜਫੇ ਬਹੁਤ ਇਸ ਗੱਲ ਦੇ ਉੱਤੇ, ਹਨਾ, ਇਹੋ ਜਿਹੀ ਖਬਰ ਲੱਗੀ ਕਿਤੇ ਮੈਂ ਪੜ੍ਹੀ ਹੈ।
ਅੱਛਾ, ਠੀਕ ਹੈ, ਠੀਕ ਜੀ।
ਸੀਐਮ ਨੂੰ ਫਿਰ ਪੁੱਛਿਆ ਗਿਆ ਜੀ, ਉਹ ਕਹਿੰਦੇ ਫੋਟੋ ਲਾਉਣੀ ਸੀ, ਉਹ ਕਹਿੰਦੇ ਕਮਾਲ ਕਰਦੇ ਜੇ ਸਾਬਤ ਕਰ ਦਿਓ ਅਸੀਂ ਸਿਆਸਤ ਛੱਡ ਦੂੰਗਾ ਮੈਂ ਤਾਂ।
ਸਿਆਸਤ ਛੱਡ ਦਿਓ।
ਗੱਲ ਠੀਕ ਹੈ, ਇਹ ਇਹ ਪ੍ਰੂਵ ਹੋ ਹੀ ਨਹੀਂ ਸਕਦਾ। ਫੋਟੋ ਲੱਗ ਕੇ ਗਈ ਹੈ ਤਾਂ ਦਿਖਾਓ, ਨਹੀਂ ਲੱਗੀ ਹੋਣੀ ਫੋਟੋ ਤਾਂ ਤੁਸੀਂ ਆ ਇਹਦੇ ਤੇ ਲਾਈ, ਜਿਹੜੇ ਉਹ ਬੈਗ ਜੇ ਦਿੱਤੇ ਸੀ ਤੀਰਥ ਯਾਤਰਾ ਵਾਲੇ, ਆਪਾਂ ਉਹਦੇ ਤੇ ਨਹੀਂ ਛੱਡਿਆ ਤੇ ਉਹਦੇ ਤੇ ਭਗਵੰਤ ਮਾਨ ਕਿਵੇਂ ਭੇਜ ਦੂ ਆਪਦੀ ਫੋਟੋ?
ਹੂੰ ਤੀਰਥ ਯਾਤਰਾ। ਹਾਂ ਹੂੰ
ਅਖੀਰ ਡਿਫੈਂਸ ਮਿਨਿਸਟਰੀ ਨੇ ਇਹਦੇ ਵਿੱਚ ਆਪਦਾ ਅਫੀਸ਼ੀਅਲ ਬਿਆਨ ਦਿੱਤਾ। ਉਹਨਾਂ ਨੇ ਕਿਹਾ ਕਿ ਤੀਜੇ ਰਾਊਂਡ ਤੋਂ ਬਾਅਦ ਪੰਜਾਬ ਬਾਰੇ ਡਿਸਕਸ਼ਨ ਨਹੀਂ ਹੋਈ, ਦੂਜੇ ਰਾਊਂਡ ਤੋਂ ਬਾਅਦ ਬੰਗਾਲ ਬਾਰੇ ਡਿਸਕਸ਼ਨ ਨਹੀਂ ਹੋਈ। ਪਿਛਲੇ ਅੱਠ ਸਾਲਾਂ 'ਚ ਪੰਜ ਵਾਰੀ ਪੰਜਾਬ ਦੀ ਝਾਕੀ ਸ਼ਾਮਲ ਕੀਤੀ ਗਈ ਹੈ, ਤਿੰਨ ਵਾਰੀ ਰਿਜੈਕਟ ਹੋਈ ਹੈ। ਬੰਗਾਲ ਦੀ ਚਾਰ ਵਾਰੀ ਕਿ ਤਿੰਨ ਵਾਰੀ ਸ਼ਾਮਲ ਕੀਤੀ ਗਈ ਹੈ, ਰਿਜੈਕਟ ਹੋਈ ਹੈ।
ਹੂੰ
ਮੋਦੀ ਸਰਕਾਰ 'ਚ ਹੀ ਪੰਜਾਬ ਦੀਆਂ ਤੇ ਬੰਗਾਲ ਦੀਆਂ ਝਾਕੀਆਂ ਪਹਿਲਾਂ ਦਿਖਾਈਆਂ ਗਈਆਂ ਨੇ। ਇੱਕ ਸਿਸਟਮ ਹੈ, ਇੱਕ ਪ੍ਰੋਟੋਕੋਲ ਹੈ, ਇੱਕ ਇੱਕ ਤਰੀਕਾ ਹੈ। ਉਹ ਤਰੀਕਾ ਔਰ ਉਹ ਮਾਪਦੰਡ ਤੇ ਖਰੀ ਉਤਰਦੀ ਹੈ ਤਾਂ ਸ਼ਾਮਲ ਹੁੰਦੀ, ਨਹੀਂ ਖਰੀ ਹੁੰਦੀ ਤਾਂ ਨਹੀਂ ਸ਼ਾਮਲ ਹੁੰਦੀ।
ਬਿਲਕੁਲ।
ਇਹਦੇ 'ਚ ਸਿਆਸਤ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਹੁਣ ਇਸ ਪੂਰੇ ਮੁੱਦੇ ਨੂੰ ਜੇ ਤੁਸੀਂ ਐਨਾਲਿਸਿਸ ਕਰੋ ਨਾ, ਤਾਂ ਦਰਅਸਲ ਇਹ ਇਸ਼ੂ ਇਸ਼ੂ ਨਹੀਂ ਸੀ। ਹੁਣ ਅੱਜ ਫਿਰ ਸੀਐਮ ਨੇ ਸੀਐਮ ਨੇ ਤਾਂ ਇਹ ਕਹਿਤਾ ਅਸੀਂ ਪੰਜਾਬ ਉੱਥੇ ਪੰਜਾਬ ਭਵਨ ਚਲਾ ਦਿਆਂਗੇ ਜਾ ਕੇ ਝਾਕੀ।
ਹਾਂ, ਦਿੱਲੀ ਦੀਆਂ ਸੜਕਾਂ 'ਤੇ ਘੁਮਾਵਾਂਗੇ।
ਸੋ ਮੈਨੂੰ ਲੱਗਦਾ ਪਰਵਿੰਦਰ ਇਹ ਇਹ ਪੋਲੀਟੀਕਲੀ ਇਸ ਗੱਲ ਨੂੰ ਜਿਵੇਂ ਬਣਾਇਆ ਜਾ ਰਿਹਾ ਹੈ, ਲੇਕਿਨ ਪੰਜਾਬ ਇਸ ਟਾਈਮ ਉਸ ਮੂਡ 'ਚ ਹੀ ਨਹੀਂ ਹੈਗਾ। ਪੰਜਾਬ ਬੜੇ ਡਿਫਰੈਂਟ ਮੂਡ 'ਚ ਹੈ। ਪੰਜਾਬ ਦੇ ਆਪਣੇ ਮਸਲਿਆਂ ਦੇ ਉੱਤੇ ਅੱਜ ਪੰਜਾਬ ਚਰਚਾ ਕਰ ਰਿਹਾ। ਦੂਜਾ, ਮੇਰੀ ਗੱਲ ਇਹ ਯਾਦ ਰੱਖਿਓ, ਭਾਵੇਂ ਦੇਸ਼ ਦਾ ਕੋਈ ਵੀ ਕੋਨਾ ਹੈ, ਇਸ ਟਾਈਮ ਜਿਹੜਾ ਪੰਜਾਬ ਦਾ ਹਿੰਦੂ, ਪੰਜਾਬ ਦਾ ਗੈਰ ਸਿੱਖ, ਦੇਸ਼ ਦਾ ਹਿੰਦੂ, ਉਹ ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਉਹਦੇ ਸੈਂਟੀਮੈਂਟ ਭਗਵਾਨ ਰਾਮ ਦੇ ਵਿੱਚ ਨੇ।
ਜੀ, ਠੀਕ ਹੈ,
ਇਹ ਗੱਲ ਤੁਸੀਂ ਯਕੀਨ ਨਾਲ ਮੰਨਿਓ ਮੇਰੀ ਗੱਲ।
ਬਿਲਕੁਲ। ਠੀਕ ਹੈ,
ਉਹ ਆਮ ਆਦਮੀ ਦਾ, ਉਹ ਕਾਂਗਰਸ ਦਾ, ਉਹ ਭਾਵੇਂ ਸ਼ੋਅ ਕਰ ਰਿਹਾ ਭਾਵੇਂ ਨਹੀਂ ਕਰ ਰਿਹਾ।
ਠੀਕ ਹੈ।
ਮੇਰੀ ਝੋਪੜੀ ਕੇ ਭਾਗੇ ਅੱਜ ਖੁੱਲ ਜਾਏਂਗੇ, ਰਾਮ ਆਏਂਗੇ, ਉਹ ਲੋਕ ਸੁਣ ਸੁਣ ਕੇ ਰੋਈ ਜਾਂਦੇ, ਇਮੋਸ਼ਨਲ ਹੋਏ ਬੈਠੇ।
ਹੂੰ ਭਾਵਨਾਵਾਂ ਜੁੜੀਆਂ ਨੇ।
ਯੈਸ, ਤਾਂ ਇਸ ਗੱਲ ਨੂੰ ਸਮਝੋ ਤੁਸੀਂ, ਇਹ ਅਗਲੇ ਦਸ ਪੰਦਰਾਂ ਦਿਨ ਬਾਈ ਤਰੀਕ ਤੱਕ ਘੱਟੋ ਘੱਟ ਇਮੋਸ਼ਨ ਚੱਲਣਾ ਹੈ ਔਰ ਤੁਸੀਂ ਇਹ ਇਹਨੂੰ ਦਰਕਿਨਾਰ ਨਹੀਂ ਕਰ ਸਕਦੇ।
ਹੂੰ ਜੀ।
ਇਹ ਇੱਕ ਵੱਖਰਾ ਮਸਲਾ ਹੈ ਵੀ ਬਾਬਰੀ ਮਸਜਿਦ ਢਾਈ ਗਈ ਹੈ, ਇੱਕ ਵੱਖਰਾ ਮਸਲਾ ਇੰਨੇ ਸਾਲ ਦੀ ਅਦਾਲਤੀ ਲੜਾਈ ਹੋਈ ਹੈ, ਇੱਕ ਵੱਖਰਾ ਮਸਲਾ ਹੈ ਦੇਸ਼ ਦੇ ਵਿੱਚ ਉਦੋਂ ਬਾਅਦ ਕੀ ਹਾਲਾਤ ਬਣੇ, ਠੀਕ ਹੋਇਆ ਗਲਤ ਹੋਇਆ ਮੈਨੂੰ ਨਹੀਂ ਪਤਾ, ਇਹ ਵੱਖਰਾ ਮਸਲਾ ਹੈ।
ਹੂੰ
ਪਰ ਹਾਂ, ਦੇਸ਼ ਦੇ ਹਰ ਇੱਕ ਹਿੰਦੂ ਦਾ ਇੱਕ ਸੈਂਟੀਮੈਂਟ ਅੱਜ ਹਾਂ, ਸੌ ਪਰਸੈਂਟ।
ਜੁੜਿਆ ਹੋਇਆ ਜੀ।
ਔਰ ਇਹ ਉਨਾ ਕੀ ਸਟਰੋਂਗ ਹੈ ਜਿੰਨਾ ਤੁਸੀਂ ਤੇ ਮੈਂ ਜਦੋਂ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਪਿਛਲੇ ਦਿਨਾਂ ਦੇ ਵਿੱਚ ਜਜ਼ਬਾਤੀ ਹੁੰਦੇ ਰਹੇ ਹੋ।
ਹੂੰ
ਇਹ ਉਨਾ ਸਟਰੋਂਗ ਹੈ ਮਾਤਾ ਗੁਜਰੀ ਜੀ ਸਾਹਿਬਜ਼ਾਦਿਆਂ ਨੂੰ ਯਾਦ ਕਰਕੇ ਅਸੀਂ ਜਦੋਂ ਫਤਿਹਗੜ੍ਹ ਸਾਹਿਬ ਗਏ ਹੋ ਤੇ ਕੀ ਇਸ ਮਹਿਸੂਸ ਕਰਦੇ ਰਹੇ ਹੋ ਵਿਰਾਗ, ਉਵੇਂ ਹੀ ਇਹ ਇਹਨਾਂ ਨੂੰ ਵਿਰਾਗ ਹੈ ਵੀ ਇੰਨੇ ਸੌ ਸਾਲਾਂ ਬਾਅਦ ਭਗਵਾਨ ਰਾਮ ਉਸ ਮਹਿਲਾਂ 'ਚ ਜਾ ਕੇ ਬੈਠਣਗੇ।
ਜੀ, ਭਗਵਾਨ,
ਔਰ ਤੁਸੀਂ ਸਹਿਮਤ ਹੋ, ਨਹੀਂ ਹੋ, ਸਹਿਮਤ ਹੋ, ਕਿਸ ਪੋਲੀਟੀਕਲ ਪਾਰਟੀ ਨਾਲ ਸੰਬੰਧ ਰੱਖਦੇ ਹੋ, ਇਹ ਮੈਟਰ ਹੀ ਨਹੀਂ ਕਰੂਗੀ ਗੱਲ।
ਠੀਕ ਹੈ
ਸੋ ਪੰਜਾਬ ਉਸ ਸੈਂਟੀਮੈਂਟ ਤੋਂ ਬਾਹਰ ਨਹੀਂ ਹੈਗਾ, ਇਹ ਗੱਲ ਯਾਦ ਰੱਖਿਓ।
ਜੀ, ਠੀਕ ਹੈ।
ਤੁਸੀਂ ਇਸ ਗੱਲ ਨੂੰ ਮਹਿਸੂਸ ਕਰਨਾ ਸਿੱਖੋ, ਪੰਜਾਬ ਵੀ ਉਸ ਸੈਂਟੀਮੈਂਟ ਦੇ ਵਿੱਚ।
ਹੂੰ
ਮੈਨੂੰ ਇਹ ਲੱਗਦਾ ਪੰਜਾਬ ਦਾ ਸਿੱਖ ਵੀ ਉਹਨਾਂ ਦੇ ਨਾਲ ਖੜਾ ਹੈ, ਕੋਈ ਨੋ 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 ਨੋ।
ਹਾਂ, ਵਿਰੋਧ ਤਾਂ ਪੰਜਾਬੀ ਸਿੱਖ ਕਰਦਾ ਹੀ ਨਹੀਂ ਕਦੇ
ਤਾਂ ਇਹ ਆਉਣ ਵਾਲੇ ਦਿਨਾਂ 'ਚ ਇਸ ਗੱਲ ਨੂੰ, ਹਾਂ, ਇਹਨਾਂ ਲੋਕ ਜਿਹੜੇ ਨਾ ਉਹ ਐਨਾਲਿਸਿਸ ਕਰਨ ਲੱਗੇ। ਪਹਿਲਾਂ ਸੀਐਮ ਨੇ ਆ ਕੇ ਕਿਹਾ ਪੰਜਾਬ ਦੀ ਝਾਕੀ ਨਾਲ ਨਹੀਂ ਲਈ, ਪੰਜਾਬ ਨਾਲ ਧੱਕਾ।
ਜੀ।
ਫਿਰ ਜਾਖੜ ਆਏ, ਲੋਕਾਂ ਨੇ ਕਿਹਾ ਨਹੀਂ ਯਾਰ ਜਾਖੜ ਝੂਠ ਬੋਲਦਾ ਇਸ ਗੱਲ ਦਾ।
ਹਾਂ, ਜਾਖੜ ਸਾਹਿਬ,
ਫਿਰ ਉਹ ਗੱਲ ਮਿਨਿਸਟਰੀ ਦੀ ਆਈ, ਲੋਕ ਤੁਹਾਡੇ ਨਾਲੋਂ ਪਹਿਲਾਂ ਅਵੇਅਰ ਨੇ, ਉਹ ਕਹਿੰਦੇ ਹਾਂ ਦੇਖੋ ਆਹ ਗੱਲ ਹੋਈ ਹੈ। ਤਾਂ ਲੋਕ ਚੀਜ਼ਾਂ ਨੂੰ ਐਨਾਲਾਈਜ਼ ਕਰਦੇ ਹੈ। ਪੰਜਾਬ ਦੇ ਲੋਕਾਂ ਨੂੰ ਮੂਰਖ ਨਾ ਸਮਝਿਆ ਕਰੋ ਬਿਆਨ ਦੇਣ ਵੇਲੇ ਵੀ ਅਸੀਂ ਬਿਆਨ ਦਾਗ ਦਿਆਂਗੇ ਲੋਕ ਮੰਨ ਲੈਣਗੇ।
ਬਿਲਕੁਲ, ਧੰਨਵਾਦ।